ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਅਕਸਰ HOSHIARPUR NEWS ਇੱਕ ਗੱਲ ਕਹਿੰਦਾ ਹੁੰਦਾ ਕਿ hoshairpur ਸ਼ਹਿਰ ਨੂੰ ਇਸ ਤਰ੍ਹਾਂ ਦੇ ਰੋਗ ਚਿੰਬੜੇ ਨੇ ਜਿਹੜੇ ਕਿ ਹੁਣ ਉਹ ਰੋਗ ਨਾ ਹੋ ਕੇ ਇੱਕ ਮਹਾਮਾਰੀ ਦਾ ਰੂਪ ਧਾਰਨ ਕਰ ਚੁੱਕੇ ਨੇ। ਤਾਂ ਮੈਨੂੰ ਲੱਗਦਾ ਕਿ ਇਹ ਕਹਿਣਾ ਹੁਣ ਗਲਤ ਨਹੀਂ ਹੋਵੇਗਾ ਕਿ HOSHIARPUR NEWS ਵੱਲੋਂ ਇਹ ਜੋ ਗੱਲਾਂ ਕਹੀਆਂ ਜਾਂਦੀਆਂ ਨੇ ਉਹ ਹੁਣ ਸੱਚ ਤਾਂ ਉਹ ਪਹਿਲਾਂ ਹੀ ਸੀਗੀਆਂ, ਪਰੰਤੂ ਹੁਣ ਸੱਚ ਤੋਂ ਵੀ ਉੱਪਰਲੇ ਲੈਵਲ ਦੀਆਂ ਹੋ ਚੁੱਕੀਆਂ ਨੇ, ਕਿਉਂਕਿ ਤਸਵੀਰਾਂ ਦੇ ਵਿੱਚ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ hoshairpur ਦਾ ਵਾਰਡ ਨੰਬਰ ਹੈ ਚੌਦਾਂ ਵਾਰਡ ਨੰਬਰ ਹੈ ਤੇ ਬਲਵਿੰਦਰ ਕੁਮਾਰ ਬਿੰਦੀ ਆਮ ਆਦਮੀ ਪਾਰਟੀ ਦੇ ਨਾਲ ਜੋ ਸੰਬੰਧ ਰੱਖਦੇ ਨੇ ਉਹ ਇੱਥੋਂ ਕੌਂਸਲਰ ਨੇ। ਤੇ ਵਾਰਡ ਦੇ ਹਾਲਾਤ ਦੇਖੋ, ਜਿਸ ਤਰ੍ਹਾਂ ਦੇ ਵਾਰਡ ਦੇ ਹਾਲਾਤ ਨੇ ਤਸਵੀਰਾਂ ਦੇ ਵਿੱਚ ਤੁਸੀਂ ਸਿੱਧੇ ਤੌਰ ਤੇ ਦੇਖ ਸਕਦੇ ਹੋ। ਸ਼ਾਇਦ ਮੈਨੂੰ ਹੁਣ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ, ਇੱਕ ਨਹਿਰ ਹੈ ਜਿਹੜੀ ਉਹ ਇਸ ਵਾਰਡ ਦੇ ਵਿੱਚੋਂ ਗੁਜ਼ਰਦੀ ਹੈ ਤੇ ਲੋਕ ਇੰਨੇ ਕੁ ਜ਼ਿਆਦਾ ਦੁਖੀ ਨੇ ਕਿ ਉਹ ਸਰਕਾਰ ਅਤੇ ਪ੍ਰਸ਼ਾਸਨ ਨੂੰ ਲਾਹਨਤਾਂ ਪਾਉਂਦੇ ਹੋਏ ਦਿਖਾਈ ਦੇ ਰਹੇ ਨੇ। ਸਕੀਮ ਨੰਬਰ ਦੋ ਹੈ, ਵਾਰਡ ਨੰਬਰ ਚੌਦਾਂ ਦੇ ਅਧੀਨ ਆਉਂਦੀ ਹੈ ਤੇ ਇੰਨੇ ਕੁ ਜ਼ਿਆਦਾ ਗੰਦੇ ਹਾਲਾਤ ਨੇ ਜਿਨ੍ਹਾਂ ਨੂੰ ਚਾਹ ਕੇ ਵੀ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ ਤੇ ਇੱਕ ਨਰਕ ਭਰੀ ਜ਼ਿੰਦਗੀ ਜਿਉਣ ਲਈ ਇਹ ਸਾਰੇ ਲੋਕ ਜਿਹੜੇ ਮਜਬੂਰ ਨੇ। ਜੋ ਕੈਮਰੇ ਦੇ ਵਿੱਚ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਸਾਰੇ ਲੋਕ ਵਾਰਡ ਨੰਬਰ ਚੌਦਾਂ ਸਕੀਮ ਨੰਬਰ ਦੋ ਦੇ ਬਾਸ਼ਿੰਦੇ ਨੇ ਤੇ ਇੱਕ ਨਰਕ ਭਰੀ ਜ਼ਿੰਦਗੀ ਇਹ ਜਿਉਣ ਲਈ ਇਹ ਮਜਬੂਰ ਨੇ। ਗੱਲਬਾਤ ਕਰ ਲੈਂਦੇ ਆ। ਭਾਈ ਸਾਹਿਬ, ਕਿਆ ਨਾਮ ਹੈ ਤੁਹਾਡਾ?
ਮੇਰਾ ਸਰ ਰਕੇਸ਼ ਕੁਮਾਰ ਜੀ।
ਰਕੇਸ਼ ਕੁਮਾਰ ਜੀ, ਕਿਹੜਾ ਨੰਬਰ ਵਾਰਡ ਹੈ, ਕਿੰਨੇ ਨੰਬਰ ਸਕੀਮ ਦੇ ਵਿੱਚ ਖੜੇ ਹੋ? ਮੈਂ ਤਾਂ ਦੱਸ ਦਿੱਤਾ, ਇੱਕ ਵਾਰ ਤੁਸੀਂ ਵੀ ਦੱਸ ਦਿਓ ਆਪਣੀ ਜ਼ੁਬਾਨੀ।
ਸਰ ਵਾਰਡ ਨੰਬਰ ਚੌਦਾਂ ਆਉਂਦਾ ਜੀ, ਬਲਵਿੰਦਰ ਕੁਮਾਰ ਬਿੰਦੀ ਇੱਥੋਂ ਐਮ ਸੀ ਹੈ ਜੀ। ਸਕੀਮ ਨੰਬਰ ਦੋ ਇੰਪਰੂਵਮੈਂਟ ਟਰਸਟ hoshiarpur nagar nigam.
ਤੇ ਵਾਰਡ ਦੇ ਇੰਨੇ ਕੁ ਜ਼ਿਆਦਾ ਗੰਦੇ ਹਾਲਾਤ, ਨਰਕ ਭਰੇ ਹਾਲਾਤ ਹੈ, ਕਿਉਂਕਿ ਅਕਸਰ ਪੰਜਾਬ ਦੇ ਵਿੱਚ ਕਹਿੰਦੇ ਹੁੰਦੇ ਆ ਨਰਕ ਸਵਰਗ ਹੈ ਜਿਹੜਾ ਮਰਨ ਤੋਂ ਬਾਅਦ ਜਿਹੜਾ ਵੇਖਣ ਨੂੰ ਮਿਲਦਾ ਬੰਦੇ ਨੂੰ, ਪਰ ਮੈਨੂੰ ਲੱਗਦਾ ਤੁਸੀਂ ਜਿੰਦੇ ਜੀ ਤੁਸੀਂ ਇਹ ਨਰਕ ਦੇ ਦਰਸ਼ਨ ਕਰ ਰਹੇ ਹੋ, ਨਰਕ ਦੇ ਵਿੱਚ ਰਹਿ ਰਹੇ ਹੋ ਜੀ।
ਇਹ ਭਾਜੀ ਪੂਰਾ ਨਰਕ ਆ ਜੀ। ਅਸੀਂ ਕਈ ਵਾਰੀ ਦੀ ਕੰਪਲੇਂਟ ਐਮ ਸੀ ਸਾਹਿਬ ਨੂੰ, nagar nigam ਟਰਸਟ ਚੇਅਰਮੈਨ ਸਾਹਿਬ ਨੂੰ ਕਈ ਵਾਰੀ ਦੇ ਕੇ ਆ ਗਏ, ਕੋਈ ਇੰਪਰੂਵਮੈਂਟ ਟਰਸਟ ਨੂੰ ਕੋਈ ਸੁਣਵਾਈ ਨਹੀਂ ਹੋ ਰਹੀ।
ਇੰਪਰੂਵਮੈਂਟ ਟਰਸਟ ਦੇ।
ਤੁਸੀਂ ਹਿਸਾਬ ਲਾ ਲਓ ਤੇ ਚੋਅ ਹੀ ਵਗਦਾ, ਤੁਸੀਂ ਤਾਂ ਹੁਣ ਖੜ੍ਹੇ ਆ, ਮੀਂਹ ਦਾ ਪਾਣੀ ਮੁੱਕ ਗਿਆ, ਜੇ ਮੀਂਹ ਇਸਲਾਮਾਬਾਦ ਵੀ ਪਵੇ ਸ਼ਹਿਰ ਦਾ ਸਾਰਾ ਪਾਣੀ ਇੱਧਰ ਨੂੰ ਆਉਂਦਾ। ਇਹ ਸਮਝ ਲਓ ਵੀ ਚੋਅ ਹੀ ਬਣਿਆ ਹੁੰਦਾ। ਇੱਧਰ ਦੇਖ ਲਓ, ਆ ਦੂਜੇ ਪਾਸੇ ਨੂੰ ਦੇਖ ਲਓ ਸੜਕ, ਨਿਆਣੇ ਰੋਜ਼ ਡਿੱਗਦੇ ਇੱਥੇ। ਹੁਣ ਤਾਂ ਸਕੂਲ ਸਗੋਂ ਸ਼ੁਰੂ ਨਹੀਂ, ਪਹਿਲੀ ਤਰੀਕ ਤੋਂ ਸਕੂਲ ਸ਼ੁਰੂ ਹੋ ਜਾਣੇ ਆ, ਨਿਆਣੇ ਰੋਜ਼ ਦੋ ਚਾਰ ਬੱਚੇ ਡਿੱਗਦੇ, ਕੋਈ ਟੈਂਪੂ ਪਲਟ ਜਾਂਦਾ ਆ।
ਇਹ ਦੇਖੋ, ਇਹ ਤਸਵੀਰਾਂ ਦੇ ਵਿੱਚ ਆ ਕੁੜੀਆਂ ਦਿਖਾ ਦਿਓ ਜੀ, ਇਹ ਵਾਰਡ ਦੀਆਂ ਕੁੜੀਆਂ ਇਹ ਕਿਵੇਂ ਆ ਰਹੀਆਂ ਨੇ ਆਪਣੀ ਜਾਨ ਜੋਖਮ ਨੂੰ ਵਿੱਚ ਪਾ ਕੇ।
ਆਹ ਕੁੜੀਆਂ ਦੇਖ ਲਓ ਇੱਧਰ। ਹਾਂਜੀ ਹਾਂਜੀ।
ਇਹ ਦੇਖੋ, ਇਹ ਤਸਵੀਰ ਹੈ, ਮੈਂ ਤਾਂ ਕਰਕੇ ਨਾ ਸੱਤਰਾਂ ਦੀ ਵਰਤੋਂ ਕੀਤੀ ਨਹੀਂ, ਸ਼ਬਦਾਂ ਦੀ ਵਰਤੋਂ ਕੀਤੀ ਹੈ ਇਹਨਾਂ ਦੀ ਕਿ ਜੀਂਦੇ ਜੀ ਜਿਹੜੇ ਵਾਰਡ ਨੰਬਰ ਚੌਦਾਂ ਸਕੀਮ ਨੰਬਰ ਦੋ ਦੇ ਜਿਹੜੇ ਉਹ ਲੋਕ ਨੇ ਉਹ ਇਹ ਨਰਕ ਦੇ ਵਿੱਚ ਰਹਿ ਰਹੇ ਨੇ। ਸੋ ਤਸਵੀਰਾਂ ਵੀ ਇਹ ਬਿਆਨ ਕਰਦੀਆਂ ਨੇ ਇਸ ਨਰਕ ਭਰੀ ਜ਼ਿੰਦਗੀ ਨੂੰ। ਜੀ ਰਕੇਸ਼ ਕੁਮਾਰ ਜੀ।
ਅਤੇ ਉਸ ਤੋਂ ਬਾਅਦ ਇੱਥੇ ਜੀ ਪਹਿਲੀ ਤਾਂ ਬਰਸਾਤੀ ਪਾਣੀ ਦਾ ਕੋਈ ਮਸਲਾ ਹੋਇਆ ਕਿ ਨਾ ਕੋਈ ਐਮ ਸੀ ਕਰਾਉਂਦਾ ਵਾ। ਜੇ ਉਹ ਕਹਿੰਦੇ, ਜੇ ਉਹਨਾਂ ਨੂੰ ਕਹਿੰਦੇ, ਉਹ ਕਹਿੰਦੇ ਜੀ ਟਰਸਟ ਨੂੰ ਕਹੋ, ਟਰਸਟ ਵਾਲੇ ਸਾਡੀ ਤਾਂ ਨਹੀਂ ਸੁਣਦੇ। ਅਸੀਂ ਦੱਸੋ ਕਿੱਥੇ ਜਾਈਏ? ਪ੍ਰੋਪਰਟੀ ਟੈਕਸ ਅਸੀਂ ਦਿੰਦੇ ਹਾਂ, ਸਕੀਮ ਨੰਬਰ ਦੋ ਪਲੈਂਟੀਆਂ ਵੀ ਇਹ ਲੈਂਦੇ ਆ, ਸਾਰਾ ਕੁਝ ਇਹ ਲੈਂਦੇ, ਫਿਰ ਅਸੀਂ ਕਿੱਥੇ ਜਾਈਏ ਦੱਸੋ?
ਤੇ ਐਮਸੀ ਸਾਹਿਬ ਐਮਸੀ ਸਾਹਿਬ ਵੀ ਆ ਗਏ, ਉਹਨਾਂ ਨੂੰ ਵੀ ਆਪਾਂ ਪੁੱਛ ਲੈਣਾ ਕੀ ਕਹਿੰਦੇ ਜਦੋਂ ਐਮਸੀ ਨਾਲ ਗੱਲ ਕਰਦੇ ਤੁਸੀਂ।
ਜਾਂ ਐਮ ਸੀ ਸਾਹਿਬ ਕਹਿੰਦੇ ਵੀ ਟਰਸਟ ਕਰਾਊਗੀ, ਇਹ ਟਰਸਟ ਦੇ ਅੰਦਰ ਆਉਂਦੀ।
ਟਰਸਟ ਵਾਲੇ ਸੁਣਦੇ ਨਹੀਂ ਸਾਡੀ। ਜੇ ਅਸੀਂ ਤਾਂ ਵਾਰਡ ਨੰਬਰ ਚੌਦਾਂ ਜੀ ਵੋਟਾਂ ਜਾਂਦੀ ਤਾਂ ਐਮ ਸੀ ਸਾਹਿਬ ਨੂੰ ਜਾਂਦੇ, ਅਸੀਂ ਤਾਂ ਐਮ ਸੀ ਸਾਹਿਬ ਨੂੰ ਕਹਿੰਦੇ ਆ, ਐਮ ਸੀ ਸਾਹਿਬ ਕਹਿੰਦੇ ਚੇਅਰਮੈਨ ਨੂੰ, ਚੇਅਰਮੈਨ ਕੋਈ ਕੰਮ ਨਹੀਂ ਕਰਾਉਂਦਾ।
ਤੇ ਵੋਟਾਂ ਤੁਹਾਡੀਆਂ ਕਿੱਧਰ ਜਾਂਦੀਆਂ ਵਾਰਡ ਨੰਬਰ ਚੌਦਾਂ ਦੇ ਵਿੱਚ?
ਉਹ ਕਹਿੰਦੇ ਜੇ ਪਲਾਟ ਜਦੋਂ ਘੱਟ ਹੋਊਗੇ, ਪਰਲੇ ਪਾਸੇ ਵਾਲਾ ਪਲਾਟ ਕੋਈ ਪਿਆ ਇਹਨਾਂ ਦੇ ਸਕੀਮ ਨੰਬਰ ਦੋ ਵਾਲਾ, ਤੇ ਜਦ ਤੱਕ ਅਸੀਂ ਨਰਕ ਵਾਲੀ ਜ਼ਿੰਦਗੀ ਜੀ ਜੀਏ। ਘੱਟੋ ਘੱਟ ਦਸ ਸਾਲ ਹੋ ਗਏ ਆ, ਇੱਦਾਂ ਦੇ ਹਾਲਾਤ ਆ।
ਹਾਲਾਤ ਬਹੁਤ ਮਾੜੇ ਨੇ। ਐਮਸੀ ਸਾਹਿਬ ਵੀ ਪਹੁੰਚ ਚੁੱਕੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਹਿਲਾਂ ਮੁਹੱਲਾ ਵਾਸੀਆਂ ਦੇ ਨਾਲ ਗੱਲਬਾਤ ਕਰ ਲਈਏ। ਕਹਿੰਦੇ ਜਦੋਂ ਸਕੂਲ ਸਕੂਲੀ ਸਮਾਂ ਹੁੰਦਾ ਤਾਂ ਬੱਚੇ ਬਹੁਤ ਡਿੱਗਦੇ ਨੇ ਸੜਕ ਤੇ ਜੀ।
ਮੈਂ ਕਿਹਾ ਸਰ, ਮੈਂ ਕਿਹਾ ਬਿੰਦੀ ਬਾਈ ਨੂੰ ਅਸੀਂ ਕਹੀ ਵਧਾਈ ਵੀ, ਉਹ ਵੀ ਜਾਂਦੇ ਆ ਸਾਡੇ ਨਾਲ, ਪਰ ਉਸ ਤੋਂ ਬਾਅਦ ਕੋਈ ਸੁਣਵਾਈ ਸਾਡੀ ਕੋਈ ਨਹੀਂ ਹੁੰਦੀ। ਉੱਪਰ ਕੋਈ ਸੁਣਵਾਈ ਨਹੀਂ, ਨਿਆਣੇ ਰੋਜ਼ ਡਿੱਗਦੇ ਆ। ਇੱਧਰ ਤੁਹਾਡੇ ਸਾਹਮਣੇ ਆ ਦੇਖ ਲਓ ਹਾਲ, ਤੁਸੀਂ ਦੇਖ ਲਓ, ਇੱਧਰ ਆਉਂਦੇ ਤੁਸੀਂ ਆਏ ਆ, ਉਹ ਸੜਕ ਦਾ ਹਾਲ ਦੇਖ ਲਓ, ਸੜਕ ਸਾਰੀ ਟੁੱਟੀ ਪਈ ਆ, ਖਤਮ ਹੋ ਗਈ ਆ, ਮਤਲਬ ਕੋਈ ਸੁਣਵਾਈ ਹੈ ਨਹੀਂ ਬਸ ਇਹਦੀ।
ਚਲੋ ਐਮਸੀ ਸਾਹਿਬ ਨਾਲ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕਰ ਲੈਂਦੇ ਹਾਂ। ਐਮਸੀ ਸਾਹਿਬ, ਇੱਧਰ ਨੂੰ ਆ ਜਾਓ। ਬੜੇ ਨਰਕ ਭਰੇ ਹਾਲਾਤ ਨੇ ਵਾਰਡ ਦੇ ਤੁਹਾਡੇ ਜੀ। ਕਹਿੰਦੇ ਐਮਸੀ ਸਾਹਿਬ ਨਾਲ ਤਾਂ ਜਾਂਦੇ ਆ ਪਰ ਸੁਣਵਾਈ ਨਹੀਂ ਹੁੰਦੀ ਜੀ ਕੋਈ।
ਚੇਤਨ ਜੀ, ਤੁਸੀਂ ਆਏ ਆ, ਉਹ ਇਹ ਬਹੁਤ ਗੰਭੀਰ ਸਮੱਸਿਆ ਆ, ਸੋ ਤੁਹਾਡੇ ਜ਼ਰੀਏ ਵੀ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆਊਗੀ। ਧੰਨਵਾਦ ਆ ਤੁਹਾਡਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਜਿਹੜੀ ਰੋਡ ਹੈਗੀ ਆ, ਇਹ ਚੌਦਾਂ ਔਰ ਪੰਦਰਾਂ ਦੀ ਦੋਨਾਂ ਵਾਰਡਾਂ ਦੀ ਸਾਂਝੀ ਰੋਡ ਆ ਇਹ ਸੋ ਹਮੇਸ਼ਾ ਕੋਸ਼ਿਸ਼ ਕਰੀਦੀ ਆ ਕਿ ਵਾਰਡਬੰਦੀ ਜਾਂ ਕਿਸੇ ਵੀ ਮਤਭੇਦ ਤੋਂ ਉੱਪਰ ਉੱਠ ਕੇ ਜਿੱਥੇ ਵੀ ਕਿਸੇ ਨੂੰ ਤਕਲੀਫ ਆ, ਆਪਾਂ ਉਹਦੇ ਵਾਸਤੇ ਜਿਹੜੀ ਗੱਲ ਕਰੀਏ, ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰੀਏ।
ਜੀ।
ਇਹ ਜਿਹੜੀ ਸਮੱਸਿਆ ਹੈਗੀ ਆ, ਸਹੀ ਮਾਇਨੇ 'ਚ ਜਿਹੜੀ ਆਪਣੇ ਵਿਜੇ ਨਗਰ ਦੀ ਪੁਲੀ ਹੈਗੀ ਆ ਨਾ ਜੀ, ਤਿੰਨ ਚਾਰ ਸਾਲ ਪਹਿਲਾਂ ਉੱਥੇ ਜਿਹੜਾ ਗੰਦੇ ਨਾਲੇ ਦਾ ਜਿਹੜਾ ਪਾਣੀ ਆ, ਉਹਦੀ ਜਿਹੜੀ ਆ ਨਿਕਾਸੀ ਆ, ਉਹਨੂੰ ਬੰਦ ਕਰਕੇ ਸਾਰਾ ਪਾਣੀ ਜਿਹੜਾ ਉਹ ਮੇਨ ਸੀਵਰ ਦੀ ਡਾਟ ਲਾਈਨ ਦੇ ਵਿੱਚ ਸੁੱਟ ਦਿੱਤਾ ਗਿਆ ਆ, ਉਹ ਜੋ ਕਿ ਬਿਲਕੁਲ ਹੀ ਗਲਤ ਵਾ।
ਜੀ,
ਹੁਣ ਉਹ ਨਾਲੇ ਦਾ ਜਿੰਨਾ ਸ਼ਹਿਰ ਦਾ ਪਾਣੀ ਆ, ਦੇਖੋ ਮੀਂਹ ਉੱਧਰ ਪੈਂਦਾ ਆ ਔਰ ਪਾਣੀ ਬੈਕ ਜਿਹੜਾ ਇੱਧਰ ਮਾਰਦਾ ਕਿ ਇਹ ਇਕੱਲੀ ਸਮੱਸਿਆ ਇੱਥੇ ਦੀ ਨਹੀਂ, ਉਹ ਵਿਜੇ ਨਗਰ, ਸੁੰਦਰ ਨਗਰ, ਰਹੀਮਪੁਰ ਚੌਂਕ, ਤੁਸੀਂ ਸਾਰੇ ਏਰੀਏ 'ਚ ਘੁੰਮ ਸਕਦੇ।
ਸਾਰਾ ਇੱਧਰ ਆਉਂਦਾ।
ਇੱਧਰ ਵੀਹ ਨੰਬਰ ਵਾਰਡ 'ਚ ਚੱਲ ਜਾਓ, ਸਤਾਈ 'ਚ ਚੱਲ ਜਾਓ, ਇਹ ਸਾਰੀ ਸਮੱਸਿਆ ਸੇਮ ਹੀ ਆ।
ਸਤਾਈ ਨੰਬਰ ਵਾਰਡ 'ਚ
ਮੈਂ ਕਾਰਪੋਰੇਸ਼ਨ ਦੇ ਵਿੱਚ ਰੌਲਾ ਪਾ ਪੂ ਕੇ ਇਹ ਜਿਹੜਾ ਪ੍ਰੋਜੈਕਟ ਆ ਚਾਰ ਪੁਆਇੰਟ ਸਤੱਤਰ ਕਰੋੜ ਦਾ ਜਿਹੜਾ ਬਣਿਆ ਪਿਆ ਟੇਬਲ 'ਤੇ।
ਜੀ।
ਹੁਣ ਸਾਡੇ ਕਾਰਪੋਰੇਸ਼ਨ ਦੇ ਇਹ ਹਾਲਾਤ ਆ, mayor ਸਾਹਿਬ ਵੀ ਕਹਿ ਰਿਹਾ ਕਿ ਸਾਡੇ ਕੋਲ ਫੰਡਾਂ ਦੀ ਕਮੀ ਆ। ਸਾਡੀ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਨਾਲ ਗੱਲ ਹੋ ਗਈ ਆ, ਕੈਬਨਿਟ ਮੰਤਰੀ ਸਾਡੇ ਲੋਕਲ ਬੋਡੀ ਡਾਕਟਰ ਰਵਜੋਤ ਜੀ, ਉਹਨਾਂ ਦੇ ਨਾਲ ਗੱਲ ਹੋ ਗਈ ਆ। ਸੋ ਫਾਈਲ ਉਹਨਾਂ ਦੇ ਹੈਂਡ ਓਵਰ ਕਰ ਦਿੱਤੀ ਗਈ ਆ ਇਸ ਜਿਹੜੇ ਸਾਰੇ ਕੰਮਾਂ ਵਾਸਤੇ, ਤਾਂ ਜੋ ਜਿਹੜਾ ਇਸ ਕੰਮ ਨੂੰ ਕਰਵਾ ਕੇ ਜਿਹੜੀ ਆਮ ਲੋਕਾਂ ਨੂੰ ਸਮੱਸਿਆ ਆ ਰਹੀ ਉਹਦਾ ਹੱਲ ਕੀਤਾ ਜਾਵੇ।
ਬਿੰਦੀ ਸਾਹਿਬ, ਜਿਹੜਾ ਤੁਸੀਂ ਦੱਸਿਆ ਕਿ ਚਾਰ ਚਾਰ ਪੁਆਇੰਟ ਸਤੱਤਰ ਕਰੋੜ ਦੀ ਲਾਗਤ ਦੇ ਨਾਲ ਇਹ ਪ੍ਰੋਜੈਕਟ ਲਿਆਂਦਾ, ਪਰ ਪ੍ਰੋਜੈਕਟ ਲਿਆਂਦਾ ਨੂੰ ਮੈਨੂੰ ਲੱਗਦਾ ਦੋ ਤਿੰਨ ਸਾਲ ਦੇ ਕਰੀਬ ਦਾ ਜਿਹੜਾ ਸਮਾਂ ਹੋ ਚੁੱਕਿਆ ਹੋਵੇ, ਅਜੇ ਤੱਕ ਨੇਪਰੇ ਨਹੀਂ ਚੜਿਆ।
ਹਾਂਜੀ, ਹੋ ਗਿਆ, ਹੋ ਗਿਆ।
ਨੈਗਲੀਜੈਂਸੀ ਕਿੱਥੇ ਹੈ, ਨਾਕਾਮੀ ਕਿਹਦੀ ਹੈ ਜੀ? ਇਹ ਪ੍ਰਸ਼ਾਸਨ ਦੀ ਨਾਕਾਮੀ ਹੈ, ਸਰਕਾਰ ਦੀ ਨਾਕਾਮੀ ਹੈ, nagar nigam ਦੀ ਨਾਕਾਮੀ, ਨਾਕਾਮੀ ਕਿੱਥੇ ਹੈ ਜੀ, ਕਿਉਂ ਨਹੀਂ ਹੋ ਰਿਹਾ ਜੀ?
ਦੇਖੋ, ਨਾਕਾਮੀ ਤਾਂ ਸਾਰਿਆਂ ਦੀ ਆ, ਕਿਸੇ ਇੱਕ ਦਾ ਨਹੀਂ ਆਪਾਂ ਕਹਿ ਸਕਦੇ ਆ। ਜੇ ਮੇਰੇ ਤੋਂ ਕੰਮ ਨਹੀਂ ਹੋਇਆ, ਮੇਰੀ ਵੀ ਨਾਕਾਮੀ ਆ, mayor ਸਾਹਿਬ ਤੋਂ ਨਹੀਂ ਹੋਇਆ, ਉਹਨਾਂ ਦੀ ਵੀ ਨਾਕਾਮੀ ਆ, ਸਾਡੇ ਵਿਧਾਇਕ ਸਾਹਿਬ ਜੇ ਉਹਨਾਂ ਤੋਂ ਨਹੀਂ ਹੋਇਆ, ਅੱਗੇ ਕੈਬਨਿਟ ਮੰਤਰੀ ਸਾਹਿਬ ਆ, ਜੇ ਉਹਨਾਂ ਦੇ ਧਿਆਨ ਦੇ ਵਿੱਚ ਇਹ ਫਾਈਲ ਹੈਗੀ, ਉਹਨਾਂ ਉਹਨਾਂ ਦੀ ਵੀ ਨਾਕਾਮੀ ਆ।
ਅਸੀਂ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਈਏ, ਪਰ ਮੌਕੇ ਦੇ ਹਾਲਾਤ ਇੰਨੇ ਕੁ ਮਾੜੇ ਹੈਗੇ ਆ ਇਹ। ਜੇ ਮੇਰੇ ਹੱਥ ਵੱਸ ਹੁੰਦਾ, ਮੈਂ ਤਾਂ ਚਾਹੁੰਦਾ ਹੁਣੇ ਹੋ ਜਾਵੇ ਕੰਮ ਇਹ।
ਜੀ, ਕਿਉਂਕਿ ਬਹੁਤ ਐਮਸੀ ਸਾਹਿਬ ਉਧਰੋਂ ਲੈ ਕੇ ਆਪਾਂ ਅ- ਅਖੀਰ ਤੱਕ ਦੇਖ ਲਈਏ, ਉਧਰੋਂ ਆਪਾਂ ਇੱਧਰ ਨੂੰ ਚੱਲ ਜਾਈਏ, ਪਰ ਇੱਕ ਚਿੰਤਾਜਨਕ ਵਿਸ਼ਾ ਸਵਾਲ ਮੇਰਾ ਇਹ ਹੈ ਕਿ ਜਦੋਂ ਬ੍ਰਹਮ ਸ਼ੰਕਰ ਜਿੰਪਾ ਮੰਤਰੀ ਸੀ, ਮੈਨੂੰ ਲੱਗਦਾ ਉਦੋਂ ਕੰਮ ਸੌਖਾ ਸੀਗਾ ਜ਼ਿਆਦਾ ਕਰਵਾਉਣਾ। ਹੁਣ ਉਹ ਵਿਧਾਇਕ ਨੇ, ਹੁਣ ਤਾਂ ਮੈਨੂੰ ਲੱਗਦਾ ਤੁਹਾਡੀਆਂ ਵੀ ਉਮੀਦਾਂ ਇਹਨਾਂ ਲੋਕਾਂ ਵਾਂਗੂ ਘਟ ਗਈਆਂ ਹੋਣਗੀਆਂ ਜੀ ਫਿਰ।
ਨਹੀਂ, ਚਲੋ ਉਮੀਦਾਂ ਇੱਦਾਂ ਆਸ 'ਤੇ ਹੀ ਸਾਰੀ ਦੁਨੀਆ ਟਿਕੀ ਹੋਈ ਆ, ਉਮੀਦ ਕਦੇ ਵੀ ਖਤਮ ਨਹੀਂ ਹੁੰਦੀ। ਸੋ ਪਾਈਪਲਾਈਨ ਦੇ ਵਿੱਚ ਇਹ ਕੰਮ ਹੈਗਾ, ਮੈਨੂੰ ਉਮੀਦ ਆ ਜੋ mayor ਸਾਹਿਬ ਨਾਲ, ਮੰਤਰੀ ਸਾਹਿਬ ਨਾਲ, ਜਿੰਪਾ ਜੀ ਨਾਲ ਮੇਰੀ ਗੱਲ ਹੋਈ ਆ, ਉਹਨਾਂ ਨੇ ਕਿਹਾ ਕਿ ਕੈਬਨਿਟ ਮੰਤਰੀ ਜੀ ਨਾਲ ਗੱਲ ਹੋ ਗਈ, ਰਵਜੋਤ ਜੀ ਨਾਲ, ਫਿਰ ਜਲਦੀ ਤੋਂ ਜਲਦੀ ਇਹ ਜਿਹੜੀ ਗ੍ਰਾਂਟ ਹੈਗੀ ਆ ਪੰਜ ਕਰੋੜ ਦੇ ਲਗਭਗ ਦੀ ਆ, ਇਹ ਦੇ ਕੇ ਜਿਹੜਾ ਇਹ ਪਾਣੀ ਦੀ ਨਿਕਾਸੀ ਦੀ ਸਮੱਸਿਆ ਨੂੰ ਹੱਲ ਕਰੀਏ। ਇਹ ਜਿਹੜੀ ਸੜਕ ਹੈਗੀ ਆ ਇਹ nagar nigam ਦੀ ਆ, ਆਹ ਸੜਕ ਇੰਪਰੂਵਮੈਂਟ ਟਰਸਟ ਦੀ ਆ, nagar nigam ਦੀ, ਨਗਰ ਸੁਧਾਰ ਟਰਸਟ ਵਾਲਿਆਂ ਦੀ ਆ। ਸੋ ਉਹਨਾਂ ਨੂੰ ਵੀ ਵਾਰ-ਵਾਰ ਬੇਨਤੀ ਕਰ ਚੁੱਕੇ ਆ ਕਿ ਆ ਕੇ ਜਦੋਂ ਮੀਂਹ ਪੈਂਦਾ ਇੱਕ ਵਾਰ ਮੌਕਾ ਦੇਖੋ। ਉਹਨਾਂ ਕੋਲ ਤਾਂ ਮੌਕਾ ਦੇਖਣ ਦਾ ਟਾਈਮ ਵੀ ਹੈ ਨਹੀਂਗਾ, ਹੱਲ ਪਤਾ ਨਹੀਂ ਉਹਨਾਂ ਨੇ ਕਦੋਂ ਨੂੰ ਕਰਨਾ।
ਫਿਰ ਗੱਲ ਤਾਂ ਉਹੀ ਹੈਗੀ ਨਾ ਜੀ, ਨਾਕਾਮੀ ਸਰਕਾਰ ਦੀ ਹੈ। ਦੋ ਵਾਰ ਚੇਅਰਮੈਨ ਵੀ ਬਦਲ ਦਿੱਤੇ, ਅੱਜ ਤੱਕ ਕੋਈ ਬਦਲਿਆ ਨਹੀਂ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ। ਤੁਸੀਂ ਬਿੰਦੀ ਸਾਹਿਬ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਇਸੇ ਵਾਰਡ ਦੇ ਵਿੱਚੋਂ ਜਿੱਤਦੇ ਰਹੇ ਹੋ, ਕਿਉਂਕਿ ਇਹਨਾਂ ਲੋਕਾਂ ਦੀ ਤੁਹਾਨੂੰ ਲੋੜ ਆ, ਲੋਕਾਂ ਨੂੰ ਤੁਹਾਡੀ ਲੋੜ ਹੈ ਜੀ ਫਿਰ।
ਬਿਲਕੁਲ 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 ਜੀ ਬਿਲਕੁਲ। ਦੇਖੋ ਲੋਕ ਸਾਡੇ ਲੋਕ ਹੈਗੇ ਆ ਇਹ, ਇੰਨੀ ਕੁ ਦੇਖੋ ਨਰਕ ਭਰੀ ਜ਼ਿੰਦਗੀ ਜੀ ਰਹੇ ਆ, ਇੱਥੋਂ ਦੀ ਲੰਘਣਾ ਕੀ, ਇੱਥੇ ਦਾ ਰਹਿਣਾ ਵੀ ਔਖਾ ਆ।
ਬਿਲਕੁਲ ਜੀ, ਅ, ਆਪਣੀ ਜ਼ੁਬਾਨੀ ਦੱਸ ਰਹੇ ਨੇ।
ਜਿੰਨੀ ਜ਼ਿੰਮੇਵਾਰੀ ਆਪਣੀ ਆ, ਆਪਣਾ ਧਿਆਨ ਹੈਗਾ, ਇਹਨਾਂ ਦੇ ਧਿਆਨ ਦੇ ਵਿੱਚ ਲਿਆ ਕੇ ਜੋ ਐਸਟੀਮੇਟ ਬਣਦਾ ਆ, ਜੋ ਸਮੱਸਿਆ ਹੈਗੀ ਆ ਉਹਦੇ ਹੱਲ ਵਾਸਤੇ ਆਪਾਂ ਇਹਨਾਂ ਨੂੰ ਕਹਿ ਦਿੱਤਾ। ਕਾਰਪੋਰੇਸ਼ਨ ਨੇ ਆਪਣੇ ਫੰਡ ਚੋਂ ਕਰਾਉਣਾ ਤਾਂ ਉਹ ਵੀ ਕਰਾ ਸਕਦੇ ਆ, ਕੋਈ ਐਡੀ ਗੱਲ ਨਹੀਂ ਹੈਗੀ। ਕਰੋੜਾਂ ਦਾ ਫੰਡ ਸਾਡੇ ਕਾਰਪੋਰੇਸ਼ਨ ਦੇ ਕੋਲ ਸੀਗਾ, ਪਰ ਅੱਜ ਤੱਕ ਕੰਮ ਨਹੀਂ ਹੋਇਆ, ਕਿਉਂਕਿ ਸਾਡੇ ਸੰਦੀਪ ਹੰਸ ਆਈ ਏ ਐਸ ਉਸ ਟਾਈਮ ਕਾਰਪੋਰੇਸ਼ਨ ਦੇ ਕਮਿਸ਼ਨਰ ਸੀਗੇ, ਉਹਨਾਂ ਨੇ ਹਦਾਇਤਾਂ ਕੀਤੀਆਂ ਸੀ ਵੀ ਇਹ ਬੜੀ ਗੰਭੀਰ ਸਮੱਸਿਆ ਆ, ਇਹਨੂੰ ਫੌਰੀ ਤੌਰ 'ਤੇ ਜਿਹੜਾ ਕਰ ਦਿੱਤਾ ਜਾਵੇ। ਪਰ ਪਤਾ ਨਹੀਂ ਇਹ ਰਾਜਨੀਤੀ ਦੀ ਭੇਂਟ ਚੜ੍ਹ ਗਿਆ ਜਾਂ ਕੀ ਹੋਇਆ, ਉਸ ਟਾਈਮ ਦਾ ਜਿਹੜਾ ਲਟਕਿਆ ਇਹ ਮਸਲਾ ਦੇਖੋ ਲਟਕਿਆ ਹੀ ਆ ਰਿਹਾ।
ਰਾਜਨੀਤੀ ਦੀ ਭੇੜ, ਤੁਸੀਂ ਇਹਨਾਂ ਸ਼ਬਦਾਂ ਦੀ ਵਰਤੋਂ ਕਰਦੇ ਮੈਨੂੰ ਲੱਗਦਾ ਚੰਗੇ ਨਹੀਂ ਲੱਗਦੇ, ਕਿਉਂਕਿ ਤੁਸੀਂ ਤਾਂ ਸਰਕਾਰ ਦੇ ਵਿੱਚ ਬੈਠੇ ਹੋ, ਆਮ ਆਦਮੀ ਪਾਰਟੀ ਦੇ ਤੁਸੀਂ ਨੁਮਾਇੰਦੇ ਹੋ। ਅਕਸਰ ਫੋਟੋਆਂ ਦੇ ਵਿੱਚ, ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਐਮਐਲਏ ਸਾਹਿਬ ਨਾਲ ਵੀ ਦੇਖਦੇ। ਜੇ ਤੁਹਾਡੀ ਨਹੀਂ ਸੁਣਵਾਈ ਹੋਏਗੀ ਫਿਰ ਵਿਰੋਧੀ ਧਿਰਾਂ ਦਾ ਤਾਂ ਫਿਰ ਰੱਬ ਹੀ ਰੱਖਿਆ ਹੈ ਜੀ ਫਿਰ ਤਾਂ।
ਤੁਸੀਂ ਦੇਖੋ ਕਾਰਪੋਰੇਸ਼ਨ ਦੇ ਵਿੱਚ ਹਾਊਸ ਦੀ ਜਦੋਂ ਮੀਟਿੰਗ ਹੁੰਦੀ ਆ, ਇਸ ਜਿਹੜਾ ਮਸਲੇ ਦਾ ਮੈਂ ਵਾਰ-ਵਾਰ ਜ਼ਿਕਰ ਕਰਦਾ ਉੱਥੇ, ਔਰ ਇਹ ਮਸਲਾ ਉਹਨਾਂ ਦੇ ਧਿਆਨ ਦੇ ਵਿੱਚ ਵੀ ਹੈਗਾ।
ਜੀ।
ਤੁਸੀਂ ਦੇਖਿਆ ਹੋਣਾ ਇੱਕ ਸ਼ਿਮਲਾ ਪਹਾੜੀ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਡਰੇਨੇਜ ਦਾ ਪਾਈਪ ਜਿਹੜਾ ਉਹ ਪਾਇਆ ਗਿਆ।
ਬਿਲਕੁਲ
ਮੈਂ ਇਹਨਾਂ ਨੂੰ ਇਹ ਉੱਥੇ ਬੇਨਤੀ ਕੀਤੀ ਵੀ ਹਾਊਸ ਦੇ ਵਿੱਚ ਉਸ ਪਾਈਪ ਦੀ ਤਾਂ ਕਦੀ ਕਿਸੇ ਨੇ ਗੱਲ ਹੀ ਨਹੀਂ ਕੀਤੀ। ਜਿਹੜਾ ਅਸੀਂ ਵਾਰ-ਵਾਰ ਰੌਲਾ ਪਾ ਰਹੇ ਹਾਂ, ਲੋਕ ਵਾਰ-ਵਾਰ ਤੁਹਾਨੂੰ ਮੰਗ ਪੱਤਰ ਦੇਣ ਆ ਰਹੇ ਆ, ਉਹਦੇ ਬਾਰੇ ਤੁਸੀਂ ਕਹਿੰਦੇ ਫੰਡ ਨਹੀਂ ਹੈਗੇ। ਫਿਰ ਜੇ ਤੁਸੀਂ ਜਿੱਥੇ ਜਾ ਕੇ ਡਰੇਨੇਜ ਹੀ ਬੰਦ ਹੋ ਗਿਆ, ਇੱਥੇ ਆ ਕੇ ਦੇਖੋ ਸਾਰੇ ਸ਼ਹਿਰ ਦਾ ਨਾਲਾ ਇੱਥੇ ਆ ਕੇ ਬੰਦ ਹੋ ਗਿਆ। ਹੁਣ ਜਦੋਂ ਅੱਗੇ ਆ ਕੇ ਬੰਦ ਹੋ ਗਿਆ, ਉਹਦੇ ਨਾਲ ਤਾਂ ਪਿੱਛੇ ਸਾਰੇ ਸ਼ਹਿਰ ਨੂੰ ਵੀ ਤਕਲੀਫ ਆ।
ਬਿਲਕੁਲ, ਗੰਦੀ ਬਦਬੂ ਵੀ ਪੈਦਾ ਹੋ ਰਹੀ ਹੈ ਜੀ।
ਜੇ ਅੱਗੇ ਉਹ ਨਾਲਾ ਪ੍ਰੋਪਰ ਚੱਲਦਾ ਰਹੂਗਾ, ਉਹਦੇ ਨਾਲ ਪਿੱਛੇ ਸ਼ਹਿਰ ਦੇ ਵਿੱਚ ਵੀ ਤਕਲੀਫ ਨਹੀਂ ਆਊਗੀ। ਇਸ ਸ਼ਹਿਰ ਦੇ ਵਿੱਚ ਵੀ ਜੇ ਪਾਣੀ ਖੜਦਾ ਨਾ, ਤੁਸੀਂ ਨਾਲਾ ਅੱਗੇ ਆ ਕੇ ਬੰਦ ਕਰ ਦਿੱਤਾ, ਉਹਦੇ ਕਰਕੇ ਜਦੋਂ ਪਾਣੀ ਅੱਗੇ ਖੜ ਗਿਆ, ਪਿੱਛੇ ਦਾ ਫਿਰ ਆਟੋਮੈਟਿਕਲੀ ਖੜਨਾ ਹੀ ਆ।
ਜੀ।
ਜੇ ਇਹ ਸਮੱਸਿਆ ਦਾ ਹੱਲ ਕਰ ਦਿੰਦੇ, ਮੈਨੂੰ ਉਮੀਦ ਆ ਉਹਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਪਾਣੀ ਦੀ ਨਿਕਾਸੀ ਦਾ ਹੈਗਾ ਆ, ਕਿਤੇ ਨਾ ਕਿਤੇ ਉਹਦਾ ਹੱਲ ਹੋਣ ਦੀ ਜਿਹੜੀ ਸੰਭਾਵਨਾ ਹੈਗੀ ਆ।
ਨਿਕਾਸੀ ਹੈ ਜਿਹੜੀ ਉਹ ਚੰਗੀ ਤਰ੍ਹਾਂ ਹੋ ਜਾਏਗੀ ਫਿਰ।
ਪਾਣੀ ਇੱਥੇ ਤਾਂ ਖੜ ਜਾਂਦਾ, ਉਹ ਸਾਡੀ ਫਗਵਾੜਾ ਰੋਡ ਦੇਖੋ, ਇਹ ਸਕੀਮ ਨੰਬਰ ਦੋ ਸਾਡੀ ਜਿਹੜਾ ਇਹਦਾ ਲੈਵਲ ਡਾਊਨ ਆ ਤਾਂ ਉਹਦਾ ਉੱਚਾ। ਜੇ ਇਹਦਾ ਪਾਣੀ ਆਇਆ ਚਲ ਗਿਆ ਖੜੇ, ਫਿਰ ਖੜਦਾ ਨਹੀਂ ਇਹ, ਜਦੋਂ ਖੜ ਜਾਂਦਾ ਫਿਰ ਦਿੱਕਤ ਆਉਂਦੀ ਆ।
ਉੱਚਾ, ਬਿਲਕੁਲ।
ਸੋ ਸਮੱਸਿਆ ਤਾਂ ਬਹੁਤ ਗੰਭੀਰ ਆ। ਸੋ ਤੁਹਾਡੇ ਜ਼ਰੀਏ
ਅੱਛਾ ਜੀ, ਸਾਡੇ ਜਰੀਏ ਤੁਸੀਂ mayor ਨੂੰ, ਬ੍ਰਹਮ ਸ਼ੰਕਰ ਜਿੰਪਾ ਨੂੰ, ਨਿਗਮ ਕਮਿਸ਼ਨਰ ਨੂੰ, ਡੀਸੀ ਸਾਹਿਬ ਨੂੰ ਕੁਝ ਕਹਿਣਾ ਹੋਵੇ ਤਾਂ ਫਿਰ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਸਮੱਸਿਆ ਨੂੰ ਲੈ ਕੇ?
ਦੇਖੋ ਜੀ, ਤੁਹਾਡਾ ਧੰਨਵਾਦ ਆ, ਤੁਸੀਂ ਇਹ ਜਿਹੜੇ ਹਾਲਾਤ ਆ, ਕਿਉਂਕਿ ਅਧਿਕਾਰੀਆਂ ਅਧਿਕਾਰੀਆਂ ਕੋਲ ਤਾਂ ਸਮਾਂ ਹੈ ਨਹੀਂਗਾ ਇੱਥੇ ਆ ਕੇ ਮੌਕਾ ਦੇਖਣ ਦੇ। ਸੋ ਤੁਸੀਂ ਬਹੁਤ ਵੱਡਾ ਕੰਮ ਕੀਤਾ ਜੋ ਇੱਥੇ ਆ ਕੇ ਬਿਲਕੁਲ ਮੌਕੇ 'ਤੇ ਆ ਕੇ ਦੱਸਿਆ। ਹੁਣੇ ਮੀਂਹ ਪੈ ਕੇ ਵੀ ਹਟਿਆ ਇੱਥੇ। ਇੱਥੇ ਕਹਿ ਲਓ ਜੇ ਤਾਂ ਇਕੱਲਾ ਪਾਣੀ ਹੋਵੇ, ਪਾਣੀ ਨਹੀਂ, ਦੇਖੋ ਵਿੱਚੇ ਗੋਹਾ ਆ, ਵਿੱਚੇ ਗਾਰ ਆ ਜਿਹੜੀ ਵਿੱਚੋਂ ਨਿਕਲੀ ਹੋਈ ਆ, ਤਿਲਕ ਕੇ ਬੰਦੇ ਡਿੱਗਦੇ ਆ। ਇਹ ਹੁਣ ਜਿਹੜੇ ਇੱਧਰਲੇ ਘਰ ਸਾਰੇ ਖੜੇ ਆ, ਨਾ ਤਾਂ ਇੱਧਰ ਨੂੰ ਜਾ ਸਕਦੇ ਆ, ਬਿਲਕੁਲ ਇਹਨਾਂ ਦੀ ਨਿਕਾਸੀ ਜਿਹੜੀ ਨਿਕਲਣ ਵਾਲੀ ਉਹ ਬੰਦ ਹੋ ਚੁੱਕੀ ਆ। ਸੋ ਤੁਹਾਡੇ ਜ਼ਰੀਏ ਮੈਂ ਬੇਨਤੀ ਕਰਦਾ, ਮੈਂ ਆਪਣੇ ਜ਼ਰੀਏ ਤਾਂ ਬਹੁਤ ਵਾਰੀ ਕਰ ਚੁੱਕਾ, ਹੁਣ ਮੈਂ ਤੁਹਾਡੇ ਜ਼ਰੀਏ ਬੇਨਤੀ ਕਰਨੀ ਚਾਹੁੰਦਾ mayor ਸਾਹਿਬ ਨੂੰ ਵੀ, ਸਾਡੇ ਮਾਨਯੋਗ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਵੀ, ਸਾਡੇ nagar nigam ਦੇ ਕਮਿਸ਼ਨਰ ਮੈਡਮ ਨੂੰ ਵੀ, ਸਾਡੇ ਬਹੁਤ ਸਤਿਕਾਰਯੋਗ ਡੀਸੀ ਮੈਡਮ ਉਹਨਾਂ ਨੂੰ ਵੀ, ਸਾਡੇ ਹੁਸ਼ਿਆਰਪੁਰ ਦੇ ਲੋਕਲ ਬੋਡੀ ਸਾਡੇ ਮਿਨਿਸਟਰ ਹੈਗੇ ਆ ਮਾਨਯੋਗ ਡਾਕਟਰ ਰਵਜੋਤ ਜੀ, ਉਹਨਾਂ ਨੂੰ ਵੀ ਬੇਨਤੀ ਕਰਦਾ, ਸਾਡੇ ਇੱਥੇ ਦੇ ਲੋਕਲ ਹੀ ਐਮਪੀ ਆ ਸਾਡੇ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਉਹਨਾਂ ਨੂੰ ਵੀ ਬੇਨਤੀ ਕਰਦਾ, ਔਰ ਮੁੱਖ ਮੰਤਰੀ ਪੰਜਾਬ ਜੀ ਨੂੰ ਵੀ ਮੈਂ ਤੁਹਾਡੇ ਜ਼ਰੀਏ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜੀ ਹੋਈ ਆ, ਇਹ ਲੋਕਾਂ ਦੇ ਲੋਕ ਨਰਕ ਭਰੇ ਹਾਲਾਤਾਂ 'ਚ ਜਿਹੜੇ ਜੀਂਦੇ ਆ, ਸੋ ਜਿੱਥੇ ਜਿੱਥੇ ਵੀ ਇੱਦਾਂ ਦੀ ਸਮੱਸਿਆ ਆ ਰਹੀ ਆ, ਇਸ ਸਮੱਸਿਆ ਨੂੰ ਹੱਲ ਕਰਨ ਲਈ ਵੀ ਕੋਈ ਯੁੱਧ ਛੇੜਿਆ ਜਾਵੇ, ਤਾਂ ਜੋ ਇਹ ਵੀ ਸਰਕਾਰ 'ਤੇ ਭਰੋਸਾ ਕਰ ਸਕਣ, ਸਰਕਾਰ ਦੀ ਜਿਹੜੀ ਵੀ ਕੋਈ ਮੁਹਿੰਮ ਚੱਲਦੀ ਉਹਦੇ ਨਾਲ ਜੁੜ ਕੇ ਇਹ ਵੀ ਕੰਮ ਕਰ ਸਕਣ। ਲੋਕ ਤਾਂ ਹੀ ਜੁੜਦੇ ਆ ਜੇਕਰ ਉਹਨਾਂ ਦੀ ਅਸੀਂ ਸਮੱਸਿਆ ਦਾ ਹੱਲ ਕਰਾਂਗੇ। ਸੋ ਮੇਰੀ ਬੇਨਤੀ ਆ ਕਿ ਪ੍ਰੋਜੈਕਟ ਪਾਈਪਲਾਈਨ ਦੇ ਵਿੱਚ ਬਣਿਆ ਪਿਆ, ਫੌਰੀ ਤੌਰ ਤੇ ਜਿਹੜੀ ਗ੍ਰਾਂਟ ਜਾਰੀ ਕਰਕੇ ਜਿਹੜਾ ਇਹ ਕੰਮ ਨੂੰ ਸ਼ੁਰੂ ਕਰਵਾ ਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ, ਤਾਂ ਜੋ ਲੋਕਾਂ ਦਾ ਜਿਹੜਾ ਲੀਡਰਾਂ ਪ੍ਰਤੀ, ਸਾਡੇ ਪ੍ਰਤੀ, ਉਹ ਸਰਕਾਰ ਪ੍ਰਤੀ ਜਿਹੜਾ ਉਹ ਵਿਸ਼ਵਾਸ ਆ ਉਹ ਬਣਿਆ ਰਹੇ।
ਆਖਰੀ ਸਵਾਲ ਹੈ ਬਿੰਦੀ ਸਾਹਿਬ, ਉਸ ਤੋਂ ਬਾਅਦ ਆਪਾਂ ਆਮ ਲੋਕਾਂ ਨਾਲ ਵੀ ਗੱਲਬਾਤ ਕਰਨੀ ਹੈ। ਹਾਲ ਹੀ ਵਿੱਚ ਲੋਕ ਸਭਾ ਚੋਣਾਂ ਹੋਈਆਂ, ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਤੁਸੀਂ ਵੀ ਨਾਲ ਨਾਲ ਬਹੁਤ ਘੁੰਮੇ ਹੋ, ਇੱਧਰ ਵੀ ਕਦੀ ਲਿਆਏ ਸੀਗੇ ਜਾਂ ਚੋਣਾਂ ਤੋਂ ਬਾਅਦ ਵੀ ਕਦੀ ਉਹਨਾਂ ਨੂੰ ਦਿਖਾਇਆ ਬਾਂਹ ਫੜ ਕੇ? ਕਿਉਂਕਿ ਵੋਟਾਂ ਵੇਲੇ ਤਾਂ ਤੁਹਾਡੀ ਬਾਂਹ ਫੜਦੇ ਨੇ, ਤੁਸੀਂ ਉਹਨਾਂ ਦੀ ਬਾਂਹ ਫੜਦੇ ਹੋ, ਕਦੀ ਸਵਾਦ ਤਾਂ ਤਾਂ ਨਾ ਤੁਸੀਂ ਬਾਂਹ ਫੜ ਕੇ ਹੁਣ ਲਿਆਓ ਡਾਕਟਰ ਨੂੰ ਦਿਖਾਓਗੇ ਰਾਜੇ ਆਹ ਇੱਥੇ ਦੇ ਹਾਲਾਤ ਆ ਜੀ ਗੰਦੇ, ਹੁਣ ਤੁਸੀਂ ਇੱਥੇ ਬਾਰੇ ਕੀ ਦਊ ਕਹੋਗੇ ਜੀ ਫਿਰ?
ਚਲੋ ਗੱਲ ਇਹ ਆ, ਗੱਲ ਤੁਹਾਡੀ ਬਿਲਕੁਲ ਠੀਕ ਆ, ਵੋਟਾਂ ਦੇ ਵਿੱਚ ਤਾਂ ਚਲੋ ਇੱਥੇ ਨਹੀਂ ਆਏ, ਪਰ ਦੇਖੋ ਉਹਨਾਂ ਦਾ ਵੀ ਹਲਕਾ ਆ ਇਹ, ਉਹ ਇਸ hoshairpur ਲੋਕ ਸਭਾ ਹਲਕੇ ਤੋਂ ਉਹ ਮੈਂਬਰ ਹੈਗੇ ਆ।
ਬਿਲਕੁਲ ਸਾਰਾ ਹਲਕਾ ਉਹਨਾਂ ਦਾ ਚੁਣੇ ਗਏ ਨੇ, ਬਿਲਕੁਲ
ਸੋ ਤੁਹਾਡੇ ਜ਼ਰੀਏ ਤੁਸੀਂ ਸਾਰੇ ਹਾਲਾਤ ਦਿਖਾਈ ਦਿੱਤੇ ਆ, ਸੋ ਮੌਕੇ ਦੀਆਂ ਤੁਸੀਂ ਲਾਈਵ ਤਸਵੀਰਾਂ ਦਿਖਾ ਰਹੇ ਆ, ਤਾਂ ਤੁਹਾਡੇ ਜ਼ਰੀਏ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਲੋਕਾਂ ਦੀ ਇਹ ਜਿਹੜੀ ਸਮੱਸਿਆ, ਲੋਕਾਂ ਦੀ ਜਿਹੜੀ ਉਹ ਬਾਂਹ ਫੜੀ ਜਾਵੇ, ਤਾਂ ਜੋ ਡਾਕਟਰ ਰਾਜਕੁਮਾਰ ਜੀ ਦਾ ਜਿਹੜਾ ਲੋਕਾਂ ਦੇ ਹੱਕ ਦੇ ਵਿੱਚ ਜੋ ਹਮੇਸ਼ਾ ਹੀ ਉਹ ਆਵਾਜ਼ ਚੱਕਦੇ ਰਹੇ ਆ, ਵਧੀਆ ਚਲੋ ਲੀਡਰ ਹੈਗੇ ਆ ਉਹ। ਸੋ ਤੁਹਾਡੇ ਜ਼ਰੀਏ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਸਮਾਂ ਕੱਢ ਕੇ ਇੱਥੇ ਆਉਣ, ਆ ਕੇ ਮੌਕਾ ਦੇਖਣ, ਵਿਜ਼ਿਟ ਕਰਨ, ਔਰ ਜੋ ਵੀ ਹਦਾਇਤਾਂ ਡੀਸੀ ਸਾਹਿਬ ਨੂੰ, ਸਾਡੇ mayor ਸਾਹਿਬ ਨੂੰ, ਮੰਤਰੀ ਸਾਹਿਬ ਨਾਲ, ਜੋ ਵੀ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚਾਉਣ, ਤਾਂ ਜੋ ਜਿਹੜੇ ਲੋਕ ਇਹ ਪੰਜਾਂ ਚਾਰ ਪੰਜ ਸਾਲਾਂ ਤੋਂ ਦੁਖੀ ਹੈਗੇ ਆ, ਇਹਨਾਂ ਦੀ ਸਮੱਸਿਆ ਦਾ ਹੱਲ ਹੋ ਸਕੇ।
ਵਿਜ਼ਿਟ ਕਰਨ ਜ਼ਰੂਰ ਜੀ। ਬਹੁਤ ਬਹੁਤ ਧੰਨਵਾਦ ਜੀ। ਤਾਂ ਆਮ ਲੋਕ ਵੀ ਮੌਜੂਦ ਨੇ। ਕਿਆ ਨਾਮ ਹੈ ਤੁਹਾਡਾ?
ਅਨੀਸ਼ ਕੁਮਾਰ।
ਅਨੀਸ਼ ਕੁਮਾਰ ਜੀ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਹਾਲਾਤਾਂ ਬਾਰੇ? ਹਾਲਾਂਕਿ ਮੌਕੇ ਤੇ ਐਮਸੀ ਸਾਹਿਬ ਵੀ ਪਹੁੰਚੇ ਨੇ, ਉਹਨਾਂ ਦੀਆਂ ਗੱਲਾਂ ਤੁਸੀਂ ਸੁਣ ਲਈਆਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਗੰਦੇ ਹਾਲਾਤਾਂ ਦੇ ਵਿੱਚ ਰਹਿੰਦੇ ਹੋ ਜੀ?
ਸਰ, ਕੋਈ ਸੇਫਟੀ ਹੈ ਨਹੀਂ ਇੱਥੇ।
ਹੈਲਥ ਕੰਸਰਨ ਹੈਗੇ ਆ। ਇਸ ਤੋਂ ਬਾਅਦ ਡੇਂਗੂ ਸਟਾਰਟ ਹੋ ਜਾਊਗਾ ਅਤੇ ਇਸ ਮੁਹੱਲੇ ਦੇ ਵਿੱਚ ਹਮੇਸ਼ਾ ਹਰ ਸਾਲ ਕੋਈ ਨਾ ਕੋਈ ਡੈਥ ਹੁੰਦੀ ਹੈ ਡੇਂਗੂ ਦੇ ਕਰਕੇ ਇਸ ਮੁਹੱਲੇ ਦੇ ਵਿੱਚ, ਅਤੇ ਕਿਸੇ ਨੂੰ ਕਿਸੇ ਨੂੰ ਡੇਂਗੂ ਹੁੰਦੀ ਹੈ ਅਤੇ ਆਪਾਂ ਇੰਨੇ ਵੈਲ ਉਹ ਹੈ ਨਹੀਂ ਫਾਈਨੈਂਸ਼ੀਅਲ ਕਿ ਆਪਾਂ ਹਰ ਸਾਲ ਆਪਾਂ ਦੋ ਸਾ ਦੋ ਲੱਖ ਤਿੰਨ ਲੱਖ ਦਾ ਇਲਾਜ ਕਰਾ ਸਕੀਏ।
ਬਿਲਕੁਲ, ਕਿਉਂਕਿ ਮੈਨੂੰ ਲੱਗਦਾ ਕਿ ਇੱਕ ਗਰੀਬ ਤਬਕਾ ਇੱਧਰ ਨੂੰ ਸ਼ਾਇਦ ਜ਼ਿਆਦਾ ਰਹਿੰਦਾ, ਐਮਸੀ ਸਾਹਿਬ, ਹੈ ਨਾ ਜੀ? ਜੀ
ਸਰ, ਇਹ ਸਕੀਮ ਨੰਬਰ ਦਾ ਪਾਰਟ ਆ, ਬਟ ਇਹ ਅੰਡਰ ਪ੍ਰਿਵਿਲੇਜ ਪਾਰਟ ਹੈਗਾ ਹੈ। ਆਪਾਂ ਮਤਲਬ ਜੋ ਸਕੀਮ ਨੰਬਰ ਹੈਗਾ ਹੈ ਮੇਨ, ਉੱਥੇ ਬਹੁਤ ਸਾਰੇ ਪ੍ਰਿਵਿਲੇਜਸ ਹੈਗੇ ਆ ਲੋਕਾਂ ਨੂੰ, ਉੱਥੇ ਦੇ ਰੈਜ਼ੀਡੈਂਟਸ ਨੂੰ, ਬਟ ਇਹ ਅਲੱਗ ਹੀ ਤਬਕਾ ਲੱਗ ਰਿਹਾ ਹੈਗੇ। ਇਹ ਮਤਲਬ ਅਲੱਗ ਕੀ ਹੈਗਾ ਆ ਕਿ ਆਪਾਂ ਮਾਈਗ੍ਰੇਂਟ ਬੰਦੇ ਹੈਗੇ ਆ ਸਾਰੇ, ਅਤੇ ਮਤਲਬ ਤੁਸੀਂ ਦੇਖ ਸਕਦੇ ਹੋ, ਸਾਨੂੰ ਬੋਲਣ ਦੀ ਕੋਈ ਲੋੜ ਹੀ ਹੈ ਨਹੀਂ ਕਿ ਇੱਥੇ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਅਤੇ ਸੜਕ ਬਣੀ ਹੋਈ ਆ, ਵਧੀਆ ਸੜਕ ਬਣੀ ਹੋਈ, ਪਿਛਲੇ ਸਾਲ ਹੀ ਬਣੀ ਹੋਈ ਆ, ਬਟ ਇਹ ਜੋ ਮਾਨਸੂਨ ਹਜੇ ਸਟਾਰਟ ਹੋਇਆ ਹੈਗਾ ਅਤੇ ਇਸ ਤੋਂ ਬਾਅਦ ਤਾਂ ਜਦੋਂ ਅੱਧਾ ਘੰਟਾ ਵੀ ਬਾਰਿਸ਼ ਪੈ ਜਾਵੇ ਤਾਂ ਇੱਥੇ ਨਰਕ ਵਾਲਾ ਹਾਲ ਹੋ ਜਾਂਦਾ। ਲੋਕ ਡਿੱਗਦੇ ਆ ਇੱਥੋਂ ਆਉਣ ਤੋਂ, ਮਤਲਬ ਇੱਥੇ ਕੋਈ ਸੇਫਟੀ ਹੈ ਹੀ ਨਹੀਂ ਕਿਸੇ ਵੀ ਗੱਲ ਦੀ।
ਜੀ,
ਬੱਚੇ ਪੜ੍ਹਦੇ ਆ ਇੱਥੇ, ਸਕੂਲ ਹੈਗੇ ਆ, ਸਭ ਸਭ ਕੁਛ ਹੈਗਾ, ਬਟ ਇੱਥੇ ਕੋਈ ਮਤਲਬ ਮੈਂ ਬਹੁਤ ਵਾਰ ਕੰਪਲੇਨ ਵੀ ਕੀਤੀ ਹੋਈ ਆ, ਬਟ ਰਿਸਪੋਂਸੀਬਿਲਟੀ ਤਾਂ ਸਰ ਸਾਰਿਆਂ ਦੀ ਹੈਗੀ ਆ।
ਕੋਈ ਸੁਣਵਾਈ ਨਹੀਂ।
ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਪੋਲੀਟੀਕਲ ਚੀਜ਼ ਹੈਗੀ ਹੈ, ਕੁਛ ਵੀ ਹੈਗੀ, ਸਾਰਿਆਂ ਦੀ ਰਿਸਪੋਂਸੀਬਿਲਟੀ ਹੈਗੀ ਆ। ਅਤੇ ਇਹਦਾ ਸਾਨੂੰ ਪ ਪ੍ਰੋਬਲਮ ਦਾ ਪਤਾ ਆ, ਬਟ ਸੋਲਿਊਸ਼ਨ ਦਾ ਨਹੀਂ ਹੈ ਸਾਨੂੰ ਪਤਾ ਹੈ ਨਹੀਂ ਇਸ ਟਾਈਮ ਤੱਕ। ਦੋ ਹਜ਼ਾਰ ਪੱਚੀ ਤੱਕ ਮੈਨੂੰ ਪੰਜ ਸਾਲ ਹੋ ਗਏ ਇੱਥੇ ਰਹਿੰਦੇ ਹੋਏ, ਬਟ ਸੋਲਿਊਸ਼ਨ ਹੈ ਨਹੀਂ ਕੋਈ ਇਹਦਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਅਤੇ ਉਹੀ ਹੈ ਸਰ।
ਸੋ ਇਹ ਵਾਰਡ ਨੰਬਰ ਚੌਦਾਂ ਦੇ ਵਸਨੀਕ ਹੈ, ਗੱਲਬਾਤ ਕੀਤੀ ਹੈ। ਹਾਲਾਂਕਿ ਮੌਕੇ ਤੇ ਐਮਸੀ ਬਲਵਿੰਦਰ ਕੁਮਾਰ ਬਿੰਦੀ ਵੀ ਜਿਹੜੇ ਉਹ ਪਹੁੰਚੇ ਨੇ, ਤਾਂ ਸਿੱਧੇ ਤੌਰ ਤੇ ਬੇਸ਼ੱਕ ਉਹ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ, ਪਰੰਤੂ ਇਸ ਗੱਲ ਤੋਂ ਵੀ ਉਹ ਮੁਨਕਰ ਨਹੀਂ ਹੋ ਸਕਦੇ। ਸਿੱਧੇ ਤੌਰ ਤੇ ਉਹਨਾਂ ਨੇ ਆਪਣੀ ਪਾਰਟੀ ਨੂੰ ਵੀ ਲੰਮੇ ਹੱਥੀ ਲਿਆ ਕਿ ਇਹ ਜਿਸ ਤਰ੍ਹਾਂ ਦੇ ਨਰਕ ਭਰੇ ਹਾਲਾਤ ਨੇ, ਇਹਦੇ ਲਈ ਕਹਿੰਦੇ ਮੈਂ ਵੀ ਜ਼ਿੰਮੇਵਾਰ ਆ ਬਤੌਰ ਕੌਂਸਲਰ, ਇਸ ਦੇ ਲਈ mayor ਵੀ ਜ਼ਿੰਮੇਵਾਰ ਆ, ਵਿਧਾਇਕ ਵੀ ਜ਼ਿੰਮੇਵਾਰ ਹੈ, ਸੰਸਦ ਵੀ ਜ਼ਿੰਮੇਵਾਰ ਹੈ ਤੇ ਜਿਹੜਾ ਸੰਬੰਧਿਤ ਮੰਤਰੀ ਹੈ ਉਹ ਵੀ ਜ਼ਿੰਮੇਵਾਰ ਹੈ। ਤਾਂ ਹੁਣ ਵੇਖਣਾ ਹੋਵੇਗਾ ਕਿ ਇਸ ਖਬਰ ਤੋਂ ਬਾਅਦ nagar nigam ਜਾਂ ਇੰਪਰੂਵਮੈਂਟ ਟਰਸਟ ਦੇ ਕੰਨ ਤੇ ਕੀ ਜੂੰ ਸਰਕਦੀ ਹੈ, ਕਿ ਇਹਨਾਂ ਲੋਕਾਂ ਨੂੰ ਨਰਕ ਤੋਂ ਰਾਹਤ ਮਿਲੇਗੀ ਜਾਂ ਫਿਰ ਸਾਰੀ ਉਮਰ ਇਹ ਲੋਕ ਵਿਚਾਰੇ ਇਸੇ ਤਰ੍ਹਾਂ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਰਹਿਣਗੇ। ਕੈਮਰਾ ਪਰਸਨ ਮਨਵੀਰ ਮੇਟਿਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur news ਦੇ ਨਾਲ।
Inspiring innovation, G N A University. Inspiring.